ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਸੰਧੂ ਡੇਅਰੀ ਫਾਰਮ ਚੋਂ ਬਣਾਉਣ ਲੱਗੇ ਆ। 8 ਵੱਛੀਆਂ ਨੇ ਬਾਈ ਕੋਲੇ, ਇੱਕ ਗੱਭਣ ਆ ਬਾਈ ਤੇ ਬਾਕੀ ਜਿਹੜੀਆਂ ਹੀਪਰਾਂ ਨੇ ਵੱਛੀਆਂ ਬਾਈ ਸਾਰੀਆਂ ਇੱਕ ਦੂਜੀ ਤੋਂ ਵੱਧ ਕੇ ਆ, ਚੰਗੀਆਂ ਨੇ ਵੱਛੀਆਂ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਈ, ਕੰਟੈਕਟ ਨੰਬਰ ਨੋਟ ਕਰੋ 8146715362। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਚਲੋ ਵਧੀਆ ਵਧੀਆ ਚੱਲਦਾ ਕੰਮ ਕਾਰ?
ਬਾਈ ਚੜ੍ਹਦੀ ਕਲਾ ਜੀ। ਬਾਈ ਪੂਰਾ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਧਰਮਿੰਦਰ ਸਿੰਘ ਹੈ ਜੀ। ਪਿੰਡ ਆਪਣਾ ਸੰਧੂ ਕਲਾਂ, ਜ਼ਿਲ੍ਹਾ ਆਪਣਾ ਬਰਨਾਲਾ ਆ ਗਿਆ ਜੀ ਤੇ ਤਹਿਸੀਲ ਆਪਾਂ ਨੂੰ ਤਪਾ ਪੈ ਗਈ।
ਠੀਕ ਹੈ, ਨੇੜੇ ਪਿੰਡ ਬਾਈ।
ਆਪਣੇ ਤਪਾ ਤੇ ਭਦੌੜ ਸ਼ਹਿਰ ਹੈਗੇ ਜੀ।
ਮੋਬਾਈਲ ਨੰਬਰ ਬੋਲ ਦਿਓ।
62802 ਜੀ 1844 ਜੀ।
ਠੀਕ ਹੈ, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ 8 ਵੱਛੀਆਂ ਨੇ?
ਹਾਂ ਬਾਈ, ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲੇ 8 ਵੱਛੀਆਂ ਨੇਗੀਆਂ, ਇੱਕ ਗੱਭਣ ਹੈਗੀ।
ਇੱਕ ਗੱਭਣ ਆ ਨਾ? ਠੀਕ ਹੈ ਬਾਈ।
ਹਾਂਜੀ।
ਕਰਦੇ ਆ ਬਾਈ ਨਾਲ ਕੱਲੀ ਕੱਲੀ ਦੀ ਗੱਲਬਾਤ। ਵੀਰੇ ਜਿਹੜੀ ਇਹ ਪਹਿਲੇ ਨੰਬਰ ਤੇ ਵੱਛੀ ਦੇਖਦੇ ਆ, ਗੱਭਣ ਆ ਵੀਰੇ?
ਹਾਂ ਡਾਕਟਰ, ਇਹ ਗੱਭਣ ਹੈਗੀ।
ਕਿੰਨੇ ਟਾਈਮ ਦੀ ਬਾਈ?
ਇਹ 7-8ਵਾਂ ਮਹੀਨਾ ਸਟਾਰਟ ਹੋਇਆ ਜੀ ਇਹਨੂੰ, 3-4 ਦਿਨ ਹੀ ਹੋਏਗੇ।
ਚੈੱਕ ਪਾਸ ਬਾਈ,
ਹਾਂ, ਚੈੱਕ ਪਾਸ ਆ ਜੀ, ਆਪਾਂ ਤਸੱਲੀ ਕਰਾ ਕੇ ਲੈ ਕੇ ਆਏ, ਅਗਲਾ ਵੀ ਤਸੱਲੀ ਕਰਾ ਕੇ ਲੈ ਜਾਏ ਡਾਕਟਰ।
ਅਗਲਾ ਵੀ ਕਰਾ ਲਿਆ ਨਾ ਬਾਈ।
ਪ੍ਰੋਪਰ ਰਿਕਾਰਡ ਆ ਆਪਣੇ ਕੋਲੇ ਅੱਠੇ ਦੀਆਂ ਅੱਠੇ ਵੱਛੀਆਂ ਦਾ, ਤੇ ਆਪਾਂ ਵੀ ਦਿਖਾ ਵੀ ਦਿੰਨੇ ਹੈਗੇ।
ਠੀਕ ਹੈ ਬਾਈ। ਠੀਕ ਹੈ, ਰਿਕਾਰਡ ਬਾਈ ਕੋਲ ਸਾਰਾ ਲਿਖਿਆ।
ਆਪਾਂ ਸਾਰਾ ਰਿਕਾਰਡ ਲੈ ਕੇ ਲਿਖ ਕੇ ਲੈ ਕੇ ਆਏ ਆ ਜੀ।
ਠੀਕ ਹੈ,
ABS ਦੇ ਬਰੂਟ ਬੋਲ ਦੀ ਖੋਦ ਹੈਗੀ ਇਹ ਵੱਛੀ, ਸਾਰੀਆਂ ਖੁੱਲੀਆਂ ਆਈਆਂ ਸੀ, ਥੋੜਾ ਜਿਹਾ ਹਲਕਾ ਤਾਂ ਮੰਨਦੀ ਹੈਗੀ ਤਲਿਆਰੇ ਦੀ।
ਠੀਕ ਹੈ ਜੀ। ਹਲਕਤ ਮੰਨਦੀ ਆ ਤਲਿਆਰੇ ਦੀ, ਹਾਂ ਸਹੀ ਗੱਲ ਹੈ ਬਾਈ।
ਬਰੂਟ ਬੋਲ ਦੀ ਖੋਦ ਆ ਡਾਕਟਰ, ਤੇ ਡੈਨਮਾਰਕ 40116 ਤੋਂ ਇਹ ਗੱਭਣ ਆਈ।
40 116 ਤੋਂ ਬਾਈ ਗੱਭਣ ਦੱਸਦਾ ਬਾਈ, ਚੰਗੀ ਆ ਵੱਛੀ ਵੈਸੇ, ਗੱਭਣ ਆ, ਚੈੱਕ ਪਾਸ, ਝੋਲੀ ਬੜੀ ਕਮਾਲ ਦੀ ਹੈ ਨਾ। ਆਰਡਰ ਆ ਜਿਹੜਾ ਫੇਸ ਬੜਾ ਆਰਡਰ ਦੇਖੋ ਬਾਈ, ਆਰਡਰ ਹੁਣੇ ਤੋਂ ਜਿਹੜੀ ਤਿਆਰੀ ਹੈ ਨਾ ਵੱਛੀ ਦੀ ਉਹ ਦੇਖੋ, ਲੈ ਕਿਆ ਬਾਤ ਆ, ਗਾਵਾਂ ਵਾਂਗੂ ਬਈ ਲੇਵਾ ਹੁਣੇ ਹੀ ਤਿਆਰ ਕਰ ਲੱਗੀ ਨਾ, ਹਜੇ ਟਾਈਮ ਪਿਆ ਨਾ, ਲੈ ਝੋਲੀ ਕਮਾਲ ਆ ਹਨਾ, ਥਾਣ ਬਹੁਤ ਚੰਗਾ।
ਬਾਕੀ ਡਾਕਟਰ ਫੇਸ ਦੀ ਜਿਹੜੀ ਬਿਊਟੀ ਹੈਗੀ ਤੇ ਜਿਹੜੀ ਕੁਆਲਿਟੀ ਹੈਗੀ ਉਹ ਟੌਪ ਹੈਗੀ। ਥਣ ਥੋਂ ਚਾਰ ਹੀ ਆ ਡਾਕਟਰ, ਨਿਸ਼ਾਨ ਵੀ ਨਹੀਂ ਪੰਜਵੇਂ ਦਾ। ਕੁਆਲਿਟੀ ਕੁਆਲਿਟੀ ਬਹੁਤ ਚੰਗੀ ਹੈਗੀ।
ਫੇਸ ਦੇਖ, ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਫੁੱਲ ਚੰਗਾ ਬਈ, ਚੰਗੀ ਆ ਵੱਛੀ। ਝੋਲੀ ਤੁਹਾਨੂੰ ਆਰਡਰ ਦਿਖਾਇਆ ਬਈ, ਹੁਣੇ ਹੀ ਦੇ ਲਾ ਜੇ। ਕਿਹੜਾ ਮਹੀਨਾ ਚੱਲਦਾ ਇਹਨੂੰ?
ਇਹਨੂੰ ਡਾਕਟਰ ਹਜੇ 8ਵਾਂ ਮਹੀਨਾ ਸਟਾਰਟ ਹੀ ਹੋਇਆ, 7 ਮਹੀਨਿਆਂ ਦੀ ਗੱਭਣ ਹੋਈ ਹੈਗੀ।
ਠੀਕ ਆ ਬਾਈ, ਉਸ ਹਿਸਾਬ ਨਾਲ ਆਰਡਰ ਦੀ ਤਿਆਰੀ ਕਰਨ ਵਾਲੀ ਦੀ ਬਹੁਤ ਚੰਗੀ ਆ।
ਹਾਂਜੀ,
ਤੇ ਕੀ ਮੁੱਲ ਵਾਰੀ ਇਹਦਾ ਫਿਰ?
ਮੁੱਲ ਡਾਕਟਰ 50 ਕਰਾ ਲਓ ਹਨਾ, 52 ਕਰਾ ਲਓ, ਆਪਾਂ 47,000 ਦੀ ਵੈੜ ਦੇ ਦਾਂਗੇ ਇਹ।
ਠੀਕ ਆ, ਮੁੱਲ ਕਰਾਉਣਾ 50 ਕਰਾ ਲਓ, 52 ਕਰਾ ਲਓ, 47,000 ਦੀ ਬੈੜ ਬਾਈ ਕਹਿੰਦਾ ਦੇ ਦਾਂਗੇ।
ਹਾਂਜੀ,
ਚੰਗੀ ਆ, ਚੰਗੇ ਸੀਮਣ ਦੀ ਆ, ਚੰਗੇ ਸੀਮਣ ਤੋਂ ਗੱਭਣ। ਦੁੱਧ ਕਿੰਨਾ ਰਿਕਾਰਡ ਮੰਨ ਲਓ?
ਦੁੱਧ ਡਾਕਟਰ 30-32 ਕਿਲੋ ਦਾ ਜੀ।
ਠੀਕ ਆ ਬਾਈ। ਚੰਗੀ ਆ ਵੱਛੀ। ਅੱਗੇ ਭਰਾ 2 ਨੰਬਰ ਤੋਂ ਇਧਰੋਂ ਸਟਾਰਟ ਕਰ ਲੈਂਦੇ ਆ। ਪਹਿਲੇ ਨੰਬਰ ਟੌਪ ਨਗੀਨਾ। ਕਿੰਨੀ ਕੁ ਉਮਰ ਆ ਬੱਚੇ ਦੀ?
ਇਹ ਡਾਕਟਰ 6 ਮੰਥ 6-7 ਮੰਥ ਦਾ ਬੱਚਾ ਹੈਗਾ।
ਠੀਕ ਹੈ ਜੀ।
ABS ਦੇ ਜੁਪੀਟਰ ਬੁੱਲ ਹੈਗਾ।
ਠੀਕ ਹੈ।
ਕੁਆਲਿਟੀ ਚ ਬਿਲਕੁਲ ਟੌਪ ਆ ਗਈ। ਬੱਚੀ ਦਾ ਜਿਹੜਾ ਫੇਸ ਆ ਉਹ ਦੇਖਿਓ,
ਫੇਸ ਜਿਹੜਾ ਕਮਾਲ ਆ, ਫੇਸ ਦਿਖਾਵਾਂਗੇ, ਫੇਸ ਬੜਾ ਚੰਗਾ ਲੈ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ ਬਹੁਤ ਚੰਗਾ। ਤੋਰਾ ਤਾਰਾ ਦੇਖੋ ਬਈ ਬੱਚੇ ਦੀ, ਮੈਂ ਕਹਿੰਦਾ ਯਾਰ ਕਿਆ ਬਾਤ ਆ ਹਨਾ ਬਈ, ਬੱਚਾ ਬਹੁਤ ਚੰਗਾ, ਕੁਆਲਿਟੀ ਕਮਾਲ।
ਕੁਆਲਿਟੀ ਥਣ ਚਾਰ ਡਾਕਟਰ, ਬਿਊਟੀ ਬਹੁਤ ਜ਼ਿਆਦਾ ਚੰਗੀ ਹੈਗੀ ਬੱਚੀ ਦੇ ਵਿੱਚ।
ਸਹੀ ਗੱਲ ਆ, ਬਿਊਟੀ ਬਹੁਤ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ ਬਹੁਤ ਚੰਗਾ। ਝੋਲੀ ਦਿਖਾਵਾਂਗੇ, ਥਣ ਕੱਲਾ ਕੱਲਾ ਪੂਰੀ ਵਿੱਥੀ ਤੇ ਥਣ ਬਈ। ਫੇਸ ਦੇਖੋ ਪਹਿਲਾਂ, ਫੇਸ ਬੜਾ ਚੰਗਾ ਬਾਈ, ਕਿਆ ਬਾਤ ਆ, ਚੰਗੇ ਸੀਮਨ ਦੀ ਆ। ਮਾਂ ਦਾ ਦੁੱਧ?
ਮਾਂ ਦਾ ਡਾਕਟਰ ਸੀਗਾ 32-33 ਕਿਲੋ ਜੀ।
ਠੀਕ ਆ। ਝੋਲੀ ਦੇਖੋ, ਝੋਲੀ ਚੰਗੀ ਆ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਕੀ ਮੁੱਲ ਹੈ? ਜਾਇਜ਼
ਇਹਦਾ ਮੁੱਲ ਡਾਕਟਰ ਫੋਨ ਤੇ ਕਰਾਂਗੇ ਆਪਾਂ ਜਾਇਜ਼ ਜਮਾ।
ਜਾਇਜ਼ ਹੀ ਹੋਊਗਾ।
ਹਾਂ, ਇਹਦੀ ਕੁਆਲਿਟੀ ਦੇ ਹਿਸਾਬ ਨਾਲ, ਇਹਦੀ ਬਿਊਟੀ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ, ਰੇਟ ਚੰਗਾ ਹੋਊ ਇਹਦਾ, ਕੁਆਲਿਟੀ ਵੀ ਚੰਗੀ ਹੈਗੀ।
ਠੀਕ ਹੈ ਜੀ, ਬਹੁਤ ਠੀਕ ਹੈ ਬਾਈ। ਹਾਂਜੀ, ਅੱਗੇ ਬਾਈ 3 ਨੰਬਰ, ਕਿੰਨੀ ਉਮਰ ਹੈ ਬੱਚੇ ਦੀ?
ਇਹ ਡਾਕਟਰ ਐਰ ਸ਼ਹਿਰ ਵੱਛੀ ਹੈਗੀ, WW ਤੇ ਰੈੱਡ ਵੇ ਵਾਈਟ ਦੀ ਵੱਛੀ ਹੈਗੀ ਇਹ।
ਠੀਕ ਹੈ।
ਹਾਂਜੀ,
ਮਾਂ ਦਾ ਦੁੱਧ ਬਾਈ?
ਮਾਂ ਦਾ ਦੁੱਧ ਡਾਕਟਰ ਸੀਗਾ 30 ਕਿਲੋ।
ਠੀਕ ਠੀਕ ਠੀਕ।
ਹਾਂਜੀ, ਮਿਲਕ ਟੀਥ ਬੱਚਾ ਇਹ ਵੀ ਹਜੇ
ਫੇਸ ਬੜਾ ਪਿਆਰਾ, ਕਲਰ ਚੰਗਾ, ਡਿਮਾਂਡ ਇੰਨੀ ਕੀ ਹੈ ਜੀ, ਮਿਲਦੀ ਬਹੁਤ ਘੱਟ ਆ ਤੇ ਚੰਗੀ ਆ ਬੱਚੀ।
ਮਿਲਦੀ ਬਹੁਤ ਘੱਟ ਆ ਡਾਕਟਰ।
ਫੇਸ ਦੇਖੋ, ਝੱਟ ਝੁੱਕਣੀ ਬੱਚੀ ਦੀ ਬਹੁਤ ਚੰਗੀ ਆ।
ਫੇਸ ਦੇਖਿਓ, ਕੁਆਲਿਟੀ ਦੇਖਿਓ ਬੱਚੀ ਦੀ। ਤੇ 7 7.5 8 ਕੁ ਮੰਥ ਦੇ ਲਗਭਗ ਬੱਚਾ ਹੈਗਾ ਇਹ।
ਠੀਕ ਹੈ ਜੀ।
ਹਾਂਜੀ
ਝੋਲੀ ਸਾਫ ਆ ਨਾ, ਝੋਲੀ ਬਹੁਤ ਚੰਗੀ।
ਡਾਕਟਰ ਦੇਖੋ, ਗੁਲਾਬ ਰੈਡ ਕਲਰ ਦੇ ਥਣ ਹੈ ਤੇ ਝੋਲੀ ਤੇ ਜਿਵੇਂ ਕਹਿੰਦੇ ਖੁੱਲੀ ਡੁੱਲੀ ਹੈਗੀ, ਥਣ ਚਾਰ ਜਾਂ ਨਿਸ਼ਾਨ ਵੀ ਨਹੀਂ ਹੈਗਾ ਪੰਜਵੇਂ ਦਾ ਤਾਂ, ਫੋੜ ਛਾਂਗ ਦਾ ਭੋਰਾ ਵੀ ਹੈ ਨਹੀਂਗੀ।
ਕਿਆ ਬਾਤ ਹੈ ਝੋਲੀ ਦਾ, ਸਹੀ ਗੱਲ ਆ ਬਾਈ।
ਕੁਆਲਿਟੀ ਕੁਆਲਿਟੀ ਬਿਲਕੁਲ ਟੌਪ ਆ ਗਈ।
ਹੁਣੇ ਤੋਂ ਬਾਅਦ ਦੇਖੋ ਬਾਈ ਕਿੰਨੇ ਚੰਗੇ ਆ ਹਨਾ।
ਆਹ ਦੇਖ ਲੈ,
ਤੇ ਕੀ ਮੁੱਲ ਹੈ? ਜਾਇਜ਼ ਹੈ।
ਮੁੱਲ ਡਾਕਟਰ ਇਹਦਾ ਵੀ 25,000 ਰੁਪਿਆ ਦੇ ਨਾਲ ਦੀ ਜਿਹੜੀ ਵੱਛੀ ਉਹਦਾ ਵੀ 25,000 ਰੁਪਿਆ।
ਠੀਕ ਹੈ ਬਾਈ, ਇਹਦੀ ਕਿੰਨੀ ਕੁ ਉਮਰ ਹੈ?
ਇਹਦੀ ਡਾਕਟਰ 8 ਮਹੀਨੇ ਉਮਰ ਆ ਗਈ, 8 8.5 ਮਹੀਨੇ।
ਠੀਕ ਹੈ। ਕਿਹੜੇ ਸੀਮਨ ਦੀ ਆ ਭਰਾ?
ਇਹ ਡਾਕਟਰ ਆਪਾਂ ਦੇਖ ਕੇ ਦੱਸ ਹੀ ਦਿੰਦੇ ਹੈਗੇ। ਇਹ ਡਾਕਟਰ WW ਦੇ ਸਟਾਰ ਪੀ ਬੋਲ ਦੀ ਵੱਛੀ ਹੈਗੀ।
ਠੀਕ ਹੈ ਜੀ।
ਹਾਂਜੀ, ਮਾਤਾ ਦਾ ਡਾਕਟਰ ਸੀਗਾ 30 ਤੋਂ ਸਾਰੀਆਂ ਪਲੱਸ ਵੱਛੀਆਂ ਨੇਗੀਆਂ ਜੀ, ਸਾਰੀਆਂ ਖੀਰੀਆਂ ਦੰਦੋਂ,
ਮਾਂ ਦਾ ਦੁੱਧ ਬਾਈ? 30 ਤੋਂ ਪਲੱਸ, ਸਾਰੀਆਂ ਖੀਰੀਆਂ 30 ਤੋਂ ਪਲੱਸ ਦਾ ਆਉਂਦਾ ਬਈ। ਠੀਕ ਆ। ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ ਚੰਗਾ ਹੈਗਾ ਬਾਈ। ਮੁੱਲ ਉਹਦਾ ਵੀ 25,000 ਰੁਪਈਆ, ਇਹਦਾ ਵੀ 25,000 ਰੁਪਈਆ।
ਤੇ ਇਹਦਾ ਵੀ 25,000 ਰੁਪਇਆ ਡਾਕਟਰ।
ਤੋਰਾ ਤਾਰਾ ਚੈੱਕ ਕਰੋ।
ਜੇ ਕੋਈ ਜੋੜੀ ਲਊਗਾ ਆਪਾਂ ਮਾਨਤਾਨ ਜ਼ਰੂਰ ਕਰਾਂਗੇ।
ਬੱਚੀ ਦਾ ਜਿਹੜਾ ਸਟਰਕਚਰ ਬਹੁਤ ਚੰਗਾ।
ਬਹੁਤ ਚੰਗਾ ਡਾਕਟਰ, ਉੱਪਰ ਬਿਲਕੁਲ ਪਲੇਨ ਹੈਗੀ, ਇੱਕੋ ਜੀ ਫਲੈਟ ਹੈਗੀ ਤੇ ਥਣ ਵੀ ਥੱਲੇ ਚਾਰ ਹੀ ਆ ਨਿਖੜਵੇਂ, ਫੋੜ ਛਾਂਗ ਨਹੀਂ ਹੈਗੀ ਕੋਈ।
ਹਾਂ ਹਾਂ, ਸਹੀ ਗੱਲ ਆ ਤੇ ਸਹੀ ਗੱਲ ਆ। ਝੋਲੀ ਦੀ ਸਾਫ ਆ ਬਈ, ਖੜਨੀ ਖੁੜਨੀ ਬੱਚੀ ਦੀ ਬਹੁਤ ਚੰਗੀ ਆ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ ਬਹੁਤ ਚੰਗਾ ਗਾ। ਮੁੱਲ 25,000 ਰੁਪਈਆ ਪਰ ਪੀਸ, ਬਾਕੀ ਜਿਹੜਾ ਮਾਨ ਤਾਨ ਜ਼ਰੂਰ ਹੋ ਜਾਊਗਾ ਬਈ। ਅੱਗੇ ਭਰਾ 4 ਨੰਬਰ, ਕਿੰਨੀ ਉਮਰ ਹੈ ਜੀ?
ਇਹ ਡਾਕਟਰ
ਠੀਕ ਹੈ ਜੀ।
11 ਮਹੀਨਿਆਂ ਦੀ ਵੱਛੀ।
ਠੀਕ ਆ।
ਹਾਂਜੀ, ਬਸ ਇਹ ਖੁੱਲੀਆਂ ਆਈਆਂ ਕਰਕੇ ਡਰਦੀਆਂ ਜ਼ਰੂਰ ਹੈਗੀਆਂ।
11 ਮੰਥ ਦੀ ਏਜ ਆ ਬਈ।
ਤੇ ਕੁਆਲਿਟੀ ਕੁਆਲਿਟੀ ਤਾਂ ਜਿਵੇਂ ਕਹਿੰਦਾ ਵੀ ਜਮਾਂ ਕੋਕਾ ਪੀਸ ਹੀ ਹੈਗਾ।
ਠੀਕ, ਕਿਆ ਬਾਤ ਹੈ ਯਾਰ। ਫੇਸ ਦੇਖੋ, ਫੇਸ ਬੜਾ ਚੰਗਾ, ਪਿੰਕ ਨੋਜ਼ ਆ ਤੇ ਬਿਊਟੀ ਦੇਖੋ ਵੱਛੀ ਦੀ ਬਾਈ, ਕਮਾਲ ਆ। ਕਿਹੜੇ ਸੀਮਨ ਦੀ?
ਇਹ ਡਾਕਟਰ ABS ਦੇ ਪੇਪਰ ਬੁੱਲ ਦੀ ਵੱਛੀ ਹੈਗੀ।
ਠੀਕ ਆ। ਫਰੰਟ ਫਰੰਟ ਕਰਮ ਵਾਲੀ ਦਾ ਪੂਰਾ ਚੰਗਾ, ਤੋਰਾ ਤਾਰਾ ਚੈੱਕ ਕਰੋ ਬਾਈ, ਚੰਗੀ ਆ ਵੱਛੀ, ਕੁਆਲਿਟੀ ਵੱਛੀ ਦੇ ਵਿੱਚ ਬਹੁਤ ਆ ਬਾਈ।
ਕੁਆਲਿਟੀ, ਰੰਗ ਰੂਪ ਦਾ ਬਿਊਟੀ ਹੈ ਜਿਹੜੀ, ਸ਼ਾਈਨਿੰਗ ਸ਼ੂਨਿੰਗ ਬਹੁਤ ਜ਼ਿਆਦਾ ਹੈਗੀ।
ਹਾਂ, ਸਹੀ ਗੱਲ ਆ ਬਾਈ। ਕੀ ਪ੍ਰਾਈਜ਼ ਰਹੂਗਾ ਭਰਾ?
ਮੁੱਲ ਇਹਦਾ ਡਾਕਟਰ 32,000 ਰੁਪਿਆ।
ਮਾਨਤਾਨ ਹੋ ਜੂ?
ਮਾਨਤਾਨ ਜ਼ਰੂਰ।
32,000 ਰੁਪਿਆ, 32,000 ਰੁਪਿਆ ਮੁੱਲ ਆ ਵੀਰੇ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ।
ਲੈ
ਝੋਲੀ ਕਮਾਲ ਆ ਹਨਾ, ਕੱਲਾ ਕੱਲਾ ਥਣ।
ਥਣ ਚਾਰ ਨਿਖੜਵੇਂ ਫਲੀਆਂ ਵਰਗੇ ਥਣ ਆ ਡਾਕਟਰ। ਐ ਜਿਵੇਂ ਕਹਿੰਦਾ ਕੋਈ ਵੋਟ ਛਾਂਗ ਜਾਂ ਕੋਈ ਲਾਂਭੇ ਜਿਹੇ ਵਾਲਾ ਕੰਮ ਨਹੀਂ ਹੋਊਗਾ।
ਸਹੀ ਗੱਲ। ਹੂੰ
ਆਨਲਾਈਨ ਆਫਲਾਈਨ ਆਪਾਂ ਨੂੰ ਕੋਈ ਚੱਕਰ ਨਹੀਂ, ਬੰਦੇ ਨੇ ਇੱਥੇ ਆ ਕੇ ਖਰੀਦਣੀਆਂ, ਇੱਥੇ ਆ ਕੇ। ਆਨਲਾਈਨ ਖਰੀਦਣੀਆਂ ਤਾਂ ਅਗਲਾ ਬਿਆਨਾ ਆਪਾਂ ਲਵਾਂਗੇ ਜਿਹੜਾ ਬਣਦਾ ਹੈਗਾ ਨਾ, ਤੇ ਆਨਲਾਈਨ ਵੀ ਪਹੁੰਚਾ ਦਾਂਗੇ ਜੀ।
ਹੂੰ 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 ਬਹੁਤ ਠੀਕ ਆ ਬਾਈ। ਤੇ ਅੱਗੇ ਵੀਰੇ 6 ਨੰਬਰ, ਕਿੰਨੀ ਕੁ ਉਮਰ ਆ ਬਾਈ?
ਹਾਂਜੀ, ਇਹ ਡਾਕਟਰ ABS ਦੇ ਅਰਮਾਡਾ ਬੁੱਲ ਦੀ ਵੱਛੀ ਹੈਗੀ।
ਅਰਮਾਡਾ ਬੋਲਦੇ।
ਹਾਂ, ਤੇ ਸਾਲ ਕੇ ਜਿਹਦੀ ਹੈਗੀ।
ਠੀਕ ਆ। ਠੀਕ ਆ। ਫੇਸ ਆ ਜਿਹੜਾ ਬੜਾ ਪਿਆਰਾ, ਬੋਦੀ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਬਹੁਤ ਚੰਗਾ।
ਇੱਕ ਤਾਂ ਜਿਵੇਂ ਕਹਿੰਦੇ ਉਹ ਲੋਕਾਂ ਵਾਂਗੂ ਨੀ ਵੀ ਕਹਿਣ ਵਾਲਾ ਦੰਦੋ ਓਰੀਜਨਲ ਖੀਰੀਆਂ।
ਠੀਕ ਆ।
ਹਾਂਜੀ,
ਤੋਰਾ ਤਾਰਾ ਚੰਗਾ, ਝੋਲੀ ਦਿਖਾਵਾਂਗੇ ਜ਼ਰੂਰ, ਥਣ ਬਹੁਤ ਚੰਗਾ ਲੱਗਿਆ ਕਰਮ ਵਾਲੀ ਦੇ, ਪੱਧਰ ਪੁੱਧਰ, ਕੁਆਲਿਟੀ ਫੁੱਲ ਆ ਹਨਾ।
ਕੁਆਲਿਟੀ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈਗੀ ਤੇ ਵੱਛੀ ਥੱਲੇ ਜਿਹੜੀ ਝੋਲੀ ਝੂਲੀ ਹੈਗੀ ਬਹੁਤ ਚੰਗੀ ਹੈ। ਲੈ
ਕਮਾਲ, ਕਿਆ ਬਾਤ, ਕੱਲਾ ਕੱਲਾ ਥਣ ਪੂਰੀ ਵੱਛੀ ਦੇ ਥਣ ਆ ਬਾਈ।
ਬਾਕੀ ਪਿੱਛੇ ਤੋਂ ਜਿਹੜੀ ਪਿੱਠ ਪੁੜੇ ਦੀ ਚੜਾਈ ਹੈਗੀ ਡਾਕਟਰ ਉਹ ਬਹੁਤ ਜ਼ਿਆਦਾ ਹੈਗੀ, ਤੇ ਜਿਹੜੀ ਵੱਛੀ ਦੀ ਫੇਸ ਦੀ ਬਿਊਟੀ ਉਹ ਦੇਖੋ।
ਕਮਾਲ ਆ ਯਾਰ ਹਨਾ, ਫੇਸ ਬੜਾ ਚੰਗਾ, ਜਿਹੜੀ ਡਿਜ਼ਾਈਨਿੰਗ ਆ ਬਾਈ ਪ੍ਰਿੰਟ ਦੀ ਫੇਸ ਤੇ ਹਨਾ ਬਹੁਤ ਚੰਗੀ ਆ।
ਹਾਂ ਡਾਕਟਰ ਬਹੁਤ ਜ਼ਿਆਦਾ ਚੰਗੀ ਹੈਗੀ।
ਤੇ ਕੀ ਮੁੱਲ ਰਹੂ ਫਿਰ?
ਮੁੱਲ ਡਾਕਟਰ 35 ਕਰਾ ਇਹ ਵੀ 32 ਦੀ ਦੇ ਦਾਂਗੇ।
ਮੁੱਲ ਕਰਾਉਣਾ 35 ਕਰਾ ਲਓ ਬਾਈ, ਕਹਿੰਦਾ 32,000 ਦੀ ਦੇ ਦਾਂਗੇ। ਵੱਛੀ ਚੰਗੀ ਆ ਬਾਈ, ਸੁਨੱਖੀ ਆ, ਝੋਲੀ ਝੋਲੀ ਕਮਾਲ ਆ ਕੱਲਾ।
ਜੇ ਕੋਈ ਚਾਰ ਵੱਛੀਆਂ ਇਕੱਠੀਆਂ ਲਊਗਾ ਤਾਂ 30,000 ਦੇ ਹਿਸਾਬ ਨਾਲ ਦੇ ਦਾਂਗੇ।
30,000 ਦੇ ਹਿਸਾਬ ਨਾਲ ਚਾਰੇ ਵੱਛੀਆਂ ਵੱਡੀਆਂ ਇਕੱਠੀਆਂ।
ਹਾਂ, ਮਾਨਤਾਨ ਕਰ ਦਾਂਗੇ ਜਾਇਜ਼ ਜੀ।
ਠੀਕ ਹੈ ਬਾਈ।
ਤੇ ਜਿਹੜੀ ਪਹੁੰਚ ਹੈਗੀ 100 ਕਿਲੋਮੀਟਰ ਤੱਕ ਦੀ ਫ੍ਰੀ ਕਰ ਦਾਂਗੇ ਇਹਨਾਂ ਦੀ ਆਪਾਂ।
ਬਹੁਤ ਠੀਕ ਆ ਬਾਈ। ਅੱਗੇ ਵੀਰੇ 7 ਨੰਬਰ, ਕਿੰਨੀ ਕੁ ਉਮਰ ਹੈ ਜੀ?
ਡਾਕਟਰ ਇਹ ਵੀ ਮਿਲਕ ਟੀਥ ਵੱਛੀ ਹੈਗੀ, ਸਾਲ ਦੀ ਉਮਰ ਹੈਗੀ ਇਹਦੀ ਵੀ।
ਠੀਕ ਹੈ ਜੀ।
ਵੱਛੀ ਦੀ ਜਿਹੜੀ ਬਿਊਟੀ ਆ ਫੇਸ ਦੀ, ਕੁਆਲਿਟੀ ਆ ਉਹ ਦੇਖਿਓ ਤੁਸੀਂ।
ਫੇਸ ਬੜਾ ਪਿਆਰਾ, ਬੋਦੀ ਚੰਗੀ ਆ, ਸਨੱਖਪਣਾ ਵੱਛੀ ਦੇ ਵਿੱਚ ਚੰਗਾ, ਕੁਆਲਿਟੀ ਬਹੁਤ ਚੰਗੀ ਆ। ਤੋਰਾ ਤਾਰਾ ਚੈੱਕ ਕਰੋ ਵੱਛੀ ਦਾ ਬਹੁਤ ਚੰਗਾ ਬਈ, ਝੋਲੀ ਵੀ ਚੰਗੀ ਆ ਹਨਾ।
ਥਣ ਵੀ ਚਾਰ ਹੀ ਆ ਡਾਕਟਰ, ਨਿਸ਼ਾਨ ਵੀ ਨਹੀਂ ਹੋਣਾ ਪੰਜਵੇਂ ਪੁੰਜਵੇਂ ਦਾ ਤਾਂ।
ਠੀਕ ਆ।
ਕੁਆਲਿਟੀ ਜਮਾ ਟੌਪ ਆ ਗਈ।
ਹਾਂ, ਪ੍ਰਿੰਟ ਫਰੰਟ ਬਹੁਤ ਚੰਗਾ।
ਤੇ ਇਹ ਆਪਾਂ ਸੀਮਨ ਵੀ ਦੱਸ ਦਿੰਦੇ ਆ ਦੇਖ ਕੇ।
ਠੀਕ ਹੈ ਜੀ।
ਇਹ ਡਾਕਟਰ 40 128 ਦੀ ਹੈ ਡੈਨਮਾਰਕ ਦੀ।
ਠੀਕ ਹੈ ਵੀਰੇ।
ਹਾਂਜੀ
ਮਾਂ ਦਾ ਦੁੱਧ ਬਾਈ?
ਡਾਕਟਰ
ਠੀਕ ਆ, 30 ਪਲੱਸ ਹੀ ਆ ਬਈ ਸਾਰੀਆਂ।
37 36
ਹਾਂਜੀ।
ਹੈਗੀਆਂ ਵੱਛੀਆਂ।
ਮੁੱਲ ਕੀ ਆ ਭਰਾ ਇਹਦਾ ਜਾਇਜ਼ ਆ?
ਮੁੱਲ ਡਾਕਟਰ ਦਾ ਕੱਲੀ ਮੁੱਲ ਤਾਂ ਇਹਨਾਂ ਦਾ 32 32 ਹੈਗਾ ਇਕੱਠੀਆਂ ਦਾ ਤਾਂ ਵੀ ਉਹ ਲੱਖ ਸਿੰਗਲ ਸਿੰਗਲ ਦਾ।
ਹਾਂਜੀ।
ਜੇ ਕੋਈ ਇਕੱਠੀ ਦਾ ਦੇਂਗੇ ਤੇ ਮਾਨ ਜ਼ਰੂਰ ਕਰ ਦਾਂਗੇ ਵਿੱਚੋਂ।
ਮੁੱਲ 32,000 ਰੁਪਈਆ ਜੇ ਕੋਈ ਚਾਰੋਂ ਇਕੱਠੀਆਂ ਲਊ, ਜਿਹੜੀਆਂ ਇਕੱਠੀਆਂ ਖੜੀਆਂ ਚਾਰੇ, ਜੇ ਕੋਈ ਚਾਰੋਂ ਇਕੱਠੀਆਂ ਲਊਗਾ ਬਾਈ ਕਹਿੰਦਾ ਤਾਂ 30,000 ਦੇ ਹਿਸਾਬ ਨਾਲ ਪਰ ਪੀਸ ਦੇ ਦਿਆਂਗੇ।
ਹਾਂ ਵੱਡੀਆਂ ਟੀਕੇ ਦੇ ਕਾਬਲ ਹੈ ਜਮਾ।
ਠੀਕ ਹੈ ਬਾਈ। ਲਾਸਟ ਖੋਲ ਲਓ ਬਾਈ। ਕਿਹੜੀ ਬਰੀਡ ਆ ਵੀਰੇ ਇਹ?
ਐਰਸ਼ਾਇਰ ਆ ਗਈ। ਠੀਕ ਹੈ, ਟੌਪ ਬਰੀਡ ਐਰਸ਼ਾਇਰ, ਰਾਜੀ ਫੁੱਲ ਆ ਨਾ?
ਹਾਂ।
ਰਾਜੀ ਆ, ਸਮੀ ਪਲੀ ਆ ਵੱਛੀ ਬਈ। ਫੇਸ ਦਿਖਾਵਾਂਗੇ, ਫੇਸ ਬੜਾ ਚੰਗਾ, ਬੋਦੀ ਵਾਦੀ ਚੰਗੀ ਹੈ, ਸਨੱਖ ਬਣਾ ਬੱਚੀ ਬਹੁਤ।
ਬਿਊਟੀ ਦੇਖਿਓ ਵੱਛੀ ਦੀ, ਕੁਆਲਿਟੀ ਦੇਖਿਓ। 13-14 ਕ ਮੰਥ ਦੀ ਏਜ ਹੈਗੀ ਵੱਛੀ ਦੀ।
ਠੀਕ ਹੈ ਜੀ। ਬਾਕੀ ਤੋਰਾ ਧਾਰਾ ਬੱਚੀ ਦਾ ਚੈੱਕ।
ਗਰੋਥ ਗਰੂਥ ਆ ਜਿਹੜੀ ਬਹੁਤ ਜ਼ਿਆਦਾ ਚੰਗੀ ਹੈ।
ਟੀਕੇ ਦੇ ਤਕਰੀਬਨ ਕਾਬਲ।
ਵਰਲਡ ਵਾਈਡ ਦੇ ਜਿੰਗਲ ਬਹੁਤ ਹੀ ਇਹ।
ਠੀਕ ਆ।
ਹਾਂਜੀ,
ਟੀਕੇ ਦੇ ਕਾਬਲ ਆ ਹਨਾ ਜੀ।
ਟੀਕੇ ਦੇ ਡਾਕਟਰ, ਟੀਕੇ ਦੇ ਤਾਂ ਜਿਹੜੀਆਂ ਚਾਰੇ ਵੱਛੀਆਂ ਇਹਨਾਂ ਨੇ ਇੱਕ ਮਹੀਨੇ 'ਚ ਟੀਕਾ ਲੈ ਲੈਣਾ, ਦੂਜੀਆਂ ਨੇ ਵੀ ਨਾਲ ਹੀ।
ਫੇਸ ਬੜਾ ਪਿਆਰਾ। ਹਾਂ ਬਈ, ਚੰਗੀ ਕੇਅਰ ਹੋ ਗਈ, ਚਾਰ ਚੂਰ ਪੈ ਗਿਆ ਨਾ, ਫੀਡ ਫੂਡ ਦਾ ਗੱਟੇ ਪੈ ਗਏ ਦੋ। ਸਹੀ ਗੱਲ ਆ।
ਕੁਆਲਿਟੀ ਟੌਪ ਹੈਗੀ, ਥੱਲੇ ਝੋਲੀ ਝੂਲੀ ਬਹੁਤ ਚੰਗੀ।
ਤੋਰਾ ਤਾਰਾ ਝੋਲੀ ਦਿਖਾਵਾਂਗੇ, ਝੋਲੀ ਕਰਮ ਵਾਲੀ ਦੀ ਬਹੁਤ ਚੰਗੀ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਆ ਬਈ। ਦੇਖੋ ਲੈ, ਕਿਆ ਬਾਤ ਆ, ਝੋਲੀ ਬਹੁਤ ਚੰਗੀ ਆ ਭਰਾ ਜੀ, ਹਨਾ?
ਡਾਕਟਰ, ਕੁਆਲਿਟੀ ਤੇ ਝੋਲੀ ਝੂਲੀ ਤਾਂ ਐ ਜਿਵੇਂ ਕਹਿੰਦਾ ਲੈ ਫਲੀਆਂ ਵਰਗੇ ਥਣ ਹੈਗੇ।
ਚੰਗੀ ਆ ਬੱਚੀ, ਪੱਧਰ ਪੁੱਧਰ ਚੰਗੀ। ਗੱਬਣਾ ਦੀ ਝੋਲੀ ਲਈ ਫਿਰਦੀ ਆ, ਫਲੀਆਂ ਵਰਗੇ ਥਣ ਆ ਬਈ। ਚਾਰੋਂ ਇਕੱਠੀਆਂ ਲਾਉਂਗੇ ਬਾਈ ਕਹਿੰਦਾ 30,000 ਦੇ ਹਿਸਾਬ ਨਾਲ ਪਰ ਪੀਸ ਦੇ ਦਿਆਂਗੇ। ਛੋਟੀਆਂ ਦਾ ਮੁੱਲ ਬਾਈ ਨੇ 25-25 ਹਜ਼ਾਰ ਰੁਪਏ ਦੱਸ ਹੀ ਦਿੱਤਾ।
ਇਹਨਾਂ
ਆਹ ਬੱਚੇ ਦਾ ਮੁੱਲ ਆ ਜਿਹੜਾ ਫੋਨ ਤੇ ਹੋ ਜਾਊਗਾ।
ਫੋਨ ਤੇ ਕਰਾਂਗੇ ਮੁੱਲ ਆਪਾਂ।
ਕੁਆਲਿਟੀ ਚੰਗੀ ਆ ਬਈ, ਚੰਗਾ ਬੱਚਾ, ਤੇ ਗੱਭਣ ਦਾ ਮੁੱਲ ਵੀ ਬਾਈ ਨੇ ਦੱਸ ਹੀ ਦਿੱਤਾ। ਤੇ ਕਿਸੇ ਵੀਰ ਨੂੰ ਬਈ
ਲਊਗਾ ਆ ਮੰਨ ਲਓ ਜਿਹੜੀਆਂ ਸ਼ਰੀਫਾਂ ਬੱਚੀਆਂ ਨਹੀਂ ਆ ਸੱਤੇ ਬਿਨਾਂ ਗੱਬਨ ਤੋਂ, ਪਹੁੰਚ ਫ੍ਰੀ ਕਰ ਦੇਂਗੇ, ਚਾਹੇ 200 ਕਿਲੋਮੀਟਰ ਹੋਵੇ ਚਾਹੇ 300 ਕਿਲੋਮੀਟਰ ਹੋਵੇ।
ਹਾਂਜੀ ਹਾਂਜੀ, ਚੱਕ ਬਾਈ ਨੇ ਆਫਰ ਰੱਖਤੀ ਬਾਈ।
ਹਾਂਜੀ
ਜਿਹੜਾ ਕੋਈ ਇਕੱਠੀਆਂ ਲਊ ਭਰਾ ਹਨਾ, ਉਹਨੂੰ ਕਿਰਾਇਆ ਫ੍ਰੀ ਆ। 200 ਕਿਲੋਮੀਟਰ ਤੱਕ ਕਿਰਾਇਆ ਬਿਲਕੁਲ ਫ੍ਰੀ ਆ ਬਾਈ। ਚੰਗੀਆਂ ਨੇ ਵੱਛੀਆਂ ਤੇ ਕਿਸੇ ਵੀਰ ਨੂੰ ਪਸੰਦ ਹੋਣ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ। ਝੋਲੀ ਦਿਖਾਵਾਂਗੇ, ਝੋਲੀ ਕਰਮ ਵਾਲੀ ਦੀ ਬਹੁਤ ਚੰਗੀ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਆ ਬਈ। ਦੇਖੋ ਲੈ, ਕਿਆ ਬਾਤ ਆ, ਝੋਲੀ ਬਹੁਤ ਚੰਗੀ ਆ ਭਰਾ ਜੀ, ਹਨਾ?
ਡਾਕਟਰ, ਕੁਆਲਿਟੀ ਤੇ ਝੋਲੀ ਝੂਲੀ ਤਾਂ ਐ ਜਿਵੇਂ ਕਹਿੰਦਾ ਲੈ ਫਲੀਆਂ ਵਰਗੇ ਥਣ ਹੈਗੇ।
ਚੰਗੀ ਆ ਬੱਚੀ, ਪੱਧਰ ਪੁੱਧਰ ਚੰਗੀ। ਗੱਬਣਾ ਦੀ ਝੋਲੀ ਲਈ ਫਿਰਦੀ ਆ, ਫਲੀਆਂ ਵਰਗੇ ਥਣ ਆ ਬਈ। ਚਾਰੋਂ ਇਕੱਠੀਆਂ ਲਾਉਂਗੇ ਬਾਈ ਕਹਿੰਦਾ 30,000 ਦੇ ਹਿਸਾਬ ਨਾਲ ਪਰ ਪੀਸ ਦੇ ਦਿਆਂਗੇ। ਛੋਟੀਆਂ ਦਾ ਮੁੱਲ ਬਾਈ ਨੇ 25-25 ਹਜ਼ਾਰ ਰੁਪਏ ਦੱਸ ਹੀ ਦਿੱਤਾ।
ਇਹਨਾਂ
ਆਹ ਬੱਚੇ ਦਾ ਮੁੱਲ ਆ ਜਿਹੜਾ ਫੋਨ ਤੇ ਹੋ ਜਾਊਗਾ।
ਫੋਨ ਤੇ ਕਰਾਂਗੇ ਮੁੱਲ ਆਪਾਂ।
ਕੁਆਲਿਟੀ ਚੰਗੀ ਆ ਬਈ, ਚੰਗਾ ਬੱਚਾ, ਤੇ ਗੱਭਣ ਦਾ ਮੁੱਲ ਵੀ ਬਾਈ ਨੇ ਦੱਸ ਹੀ ਦਿੱਤਾ। ਤੇ ਕਿਸੇ ਵੀਰ ਨੂੰ ਬਈ
ਲਊਗਾ ਆ ਮੰਨ ਲਓ ਜਿਹੜੀਆਂ ਸ਼ਰੀਫਾਂ ਬੱਚੀਆਂ ਨਹੀਂ ਆ ਸੱਤੇ ਬਿਨਾਂ ਗੱਬਨ ਤੋਂ, ਪਹੁੰਚ ਫ੍ਰੀ ਕਰ ਦੇਂਗੇ, ਚਾਹੇ 200 ਕਿਲੋਮੀਟਰ ਹੋਵੇ ਚਾਹੇ 300 ਕਿਲੋਮੀਟਰ ਹੋਵੇ।
ਹਾਂਜੀ ਹਾਂਜੀ, ਚੱਕ ਬਾਈ ਨੇ ਆਫਰ ਰੱਖਤੀ ਬਾਈ।
ਹਾਂਜੀ।
ਜਿਹੜਾ ਕੋਈ ਇਕੱਠੀਆਂ ਲਊ ਭਰਾ ਹਨਾ, ਉਹਨੂੰ ਕਿਰਾਇਆ ਫ੍ਰੀ ਆ। 200 ਕਿਲੋਮੀਟਰ ਤੱਕ ਕਿਰਾਇਆ ਬਿਲਕੁਲ ਫ੍ਰੀ ਆ ਬਾਈ। ਚੰਗੀਆਂ ਨੇ ਵੱਛੀਆਂ ਤੇ ਕਿਸੇ ਵੀਰ ਨੂੰ ਪਸੰਦ ਹੋਣ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।